ਆਲਰੇਡੀ ਮੈਚ ਖੇਲਦੇ ਬੈਸੇ ਸਾਂ ਅਸੀਂ ਜਿਹੜੇ ਸਾਡੇ ਬਹੁਤ ਹੀ ਦੁਖਦਾਈ ਘਟਨਾ ਹੋਈ ਪਹਿਲਗਾਮ اٹਾਈ ਤੇ ਅਸੀਂ ਉਦੋਂ ਵੀ ਦਿੱਤਾ ਕੀਤੀ ਉਦੋਂ ਵੀ ਅਰਦਾਸ ਕੀਤੀ ਅੱਜ ਵੀ ਅਰਦਾਸ ਕਰਦੇ ਆ ਕਿ ਜਿਨ੍ਹਾਂ ਨੇ ਵੀ ਉਹ ਹਮਲਾ ਕੀਤਾ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਅਸੀਂ ਆਪਣੇ ਦੇਸ਼ ਦੇ ਨਾਮ ਤੇਰਾ ਜਿਹੜੇ ਹੁਣ ਮੈਚ ਹੋਏ ਆ ਇਹ ਤਾਂ ਤੇ ਮੇਰੀ ਫਰਮ ਦਾ ਫਤ ਬਹੁਤ ਹੈ ਸਾਡੀ ਵੱਲ ਪਹਿਲਾ ਸ਼ੂਟ ਹੋਈ ਸੀ ਮੈਚ ਬਾਅਦ ਯੇ ਤੇ ਨੈਸ਼ਨਲ ਵੀਡੀਓ ਦਾ ਜ਼ੋਰ ਵਾਕਿਆ ਦਜੀ ਦਸਾਰ ਤੋਂ ਦੇਸ਼ ਦੇ ਖਿਲਾਫ ਟਫੰਦੇ ਦੇ ਪਰ ਪੰਜਾਬੀ ਦੇ ਸਰਦਾਰ ਕੋ ਕਦੇ ਦੇਸ਼ ਦੇ ਖਿਲਾਫ ਨਹੀਂ ਜਾ ਸਕਦਾ